ਰਾਮਪੁਰਾ ਫੂਲ ਨਗ ਰਾਮਪੁਰਾ ਫੂਲ ਨਗਰ ਕੌਂਸਲ ਦੇ ਵਿੱਚ ਹੋਈ ਵੱਡੀ ਹੇਰਾਫੇਰੀ, ਵੱਡੀ ਹੇਰਾਫੇਰੀ ਜਾਂ ਇਸ ਨੂੰ ਸਾਜ਼ਿਸ਼ ਕਿਹਾ ਜਾਵੇ ਜਾਂ ਕੋਈ ਸ਼ੜਯੰਤਰ ਕਿਹਾ ਜਾਵੇ ਜਾਂ ਇਸ ਤਰ੍ਹਾਂ ਮੰਨ ਲਿਆ ਜਾਵੇ ਕਿ ਇੱਕ ਮੀਡੀਆ ਕੋਈ ਵੀ ਖਬਰ ਚਲਾਉਂਦਾ, ਇੱਕ ਵਾਰ ਤਾਂ ਬਰੂਦ ਹਲਕੀ ਜਿਹੀ ਚਿੰਗਾਰੀ ਛੱਡਦਾ, ਉਹ ਧਮਾਕਾ ਜ਼ਿਆਦਾ ਵੱਡਾ ਨਹੀਂ ਹੁੰਦਾ ਕਿ ਚੱਲਣ ਤੋਂ ਜਿਹੜਾ ਕੁਛ ਚੱਲਦਾ, ਸਹੀ ਨਤੀਜੇ 'ਤੇ ਜਿਹੜਾ ਨਹੀਂ ਪਹੁੰਚਿਆ ਜਾਂਦਾ। ਗੱਲ ਹੈਗੀ ਹੈ ਕੱਲ੍ਹ ਨਗਰ ਕੌਂਸਲ ਰਾਮਪੁਰਾ ਫੂਲ ਦੀ ਗੱਲ ਕਰਦੇ ਹਾਂ, ਜਿੱਥੇ ਪੱਤਰਕਾਰਾਂ ਨੇ ਜਾ ਕੇ ਨਗਰ ਕੌਂਸਲ ਦੇ ਪ੍ਰਧਾਨ, ਵਾਈਸ ਪ੍ਰਧਾਨ ਦੇ ਨਾਲ ਗੱਲਬਾਤ ਕੀਤੀ ਕਿ ਜਿਹੜੇ ਸੀਵਰੇਜ ਦੇ ਪਾਣੀ ਦੇ ਬਿੱਲ ਲੋਕਾਂ ਨੇ ਭਰੇ ਨੇ, ਉਹ ਲੋਕਾਂ ਨੂੰ ਕਿਹੜੀਆਂ ਰਸੀਦਾਂ ਦੇ ਦਿੱਤੀਆਂ ਨੇ ਕਿ ਤੇਈ ਚੌਵੀ ਦਾ ਰਿਕਾਰਡ ਹੀ ਨਹੀਂ ਚੜ੍ਹਿਆ ਹੋਇਆ, ਉਹ ਰਿਕਾਰਡ 'ਚ ਹੀ ਹੈ ਨਹੀਂ, ਉਹ ਪੈਸਾ ਗਿਆ ਕਿੱਥੇ? ਤਾਂ ਅੱਗੋਂ ਪ੍ਰਧਾਨ ਦਾ, ਵਾਈਸ ਪ੍ਰਧਾਨ ਦਾ ਜਵਾਬ ਦੇਖੋ ਕਿ ਪ੍ਰਧਾਨ ਤਾਂ ਕਹਿ ਰਹੇ ਨੇ ਕਿ ਸਾਨੂੰ ਤਾਂ ਪਤਾ ਹੀ ਨਹੀਂ ਕਿ ਰਜਿਸਟਰ ਲੱਗਿਆ ਹੋਇਆ ਜਾਂ ਰਸੀਦਾਂ ਨਹੀਂ ਚੜ੍ਹੀਆਂ ਹੋਈਆਂ। ਦੇਖੋ, ਇੱਕ ਡਿਊਟੀ ਹੁੰਦੀ ਹੈ, ਜੇ ਹੁਣ ਉਹ ਡਿਊਟੀ ਨੂੰ ਸਹੀ ਤਰ੍ਹਾਂ ਪ੍ਰਧਾਨ ਹੀ ਨਾ ਨਿਭਾਈ ਜਾ ਰਿਹਾ ਹੋਵੇ ਜਾਂ ਵਾਈਸ ਪ੍ਰਧਾਨ ਨਾ ਨਿਭਾਈ ਜਾ ਰਿਹਾ ਹੋਵੇ ਜਾਂ ਈ ਓ ਸਾਹਿਬ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਹੋਵੇ, ਤਾਂ ਹੁਣ ਉੱਥੇ ਐਮ ਐਲ ਏ, ਹਲਕਾ ਵਿਧਾਇਕ ਬਲਕਾਰ ਸਿੱਧੂ ਨੂੰ ਕੀ ਕਰਨਾ ਚਾਹੀਦਾ ਹੈ? ਕੀ ਇਹ ਕੋਈ ਖੇਡ ਹੈ ਕਿ ਜਿੰਨਾ ਲੁੱਟਣਾ ਲੁੱਟ ਕੇ ਲੈ ਚੱਲੋ? ਕਿਉਂ ਨਹੀਂ ਜਿਹੜੀ ਕੱਲ੍ਹ ਦੀ ਵੀਡੀਓ ਚੱਲ ਰਹੀ ਹੈ, ਹਜੇ ਤੱਕ ਹਲਕਾ ਵਿਧਾਇਕ ਦਾ ਕਿਉਂ ਉਸ 'ਤੇ ਕੋਈ ਸਪਸ਼ਟੀਕਰਨ ਜਿਹੜਾ ਨਹੀਂ ਆਇਆ? ਅੱਗੋਂ ਹਜੇ ਕਹਿ ਰਹੇ ਨੇ ਇਨਕੁਆਇਰੀ ਹੋਊਗੀ ਜੀ, ਚੰਡੀਗੜ੍ਹ ਪਾ ਦਿੱਤੀ ਹੈ। ਹਾਲਾਂਕਿ ਪਤਾ ਇਹਨਾਂ ਨੂੰ ਵੀ ਹੈ ਕਿ ਰਸੀਦਾਂ ਕਿਸ ਬੰਦੇ ਨੇ ਕੱਟੀਆਂ, ਪਰ ਨਾਮ ਲੈਣਾ ਜ਼ਰੂਰੀ ਨਹੀਂ ਸਮਝਦੇ। ਪਤਾ ਸਭ ਕੁਝ ਹੈ, ਇਹ ਰਲੀ ਮੁਕਤਾ ਸਭ। ਇਨਕੁਆਇਰੀ ਬਿਠਾਵਾਂਗੇ ਜੀ, ਉਹ ਜਾਂਚ ਚੱਲੂਗੀ, ਉਹਦੇ ਵਿੱਚ ਜਿਹੜਾ ਕੁਛ ਕਲੀਅਰ ਹੋਊਗਾ। ਹੁਣ ਜਾਂਚ ਤਾਂ ਹੁਣ ਜਿਵੇਂ ਕਹਿ ਦਈਏ ਛੇ ਮਹੀਨੇ, ਸਾਲ ਸਾਲ ਲੱਗ ਜਾਂਦਾ, ਇਹ ਤਾਂ ਇਨਕੁਆਇਰੀ ਇਸੇ ਤਰ੍ਹਾਂ ਚੱਲੀ ਜਾਊਗੀ। ਉਹੀ ਗੱਲ ਹੈ ਕਿ ਮਤਲਬ ਕਹਿ ਦਈਏ ਕਿ ਮੀਡੀਆ ਦੀ ਕੋਈ ਕਦਰ ਨਹੀਂ ਜਾਂ ਸਾਰਾ ਮੀਡੀਆ ਇਕੱਠਾ ਨਹੀਂ ਹੁੰਦਾ, ਵਾਰ-ਵਾਰ ਸਵਾਲ ਨਹੀਂ ਪੁੱਛਦਾ, ਇੱਕ ਗੱਲ ਦੇ ਮਗਰ ਨਹੀਂ ਪੈਂਦਾ, ਕਿ ਇਹਨਾਂ ਨੂੰ ਪਤਾ ਹੈ ਕਿ ਇੱਕ ਵਾਰ ਬੋਲਣਗੇ ਫਿਰ ਥੋੜ੍ਹਾ ਸਮਾਂ ਲੰਘ ਜਾਣਾ, ਗੱਲ ਦੱਬ ਜਾਣੀ ਹੈ, ਮਾਮਲਾ ਠੰਡਾ ਰਫਾ ਦਫਾ ਆਪਾਂ ਕਰ ਦੇਵਾਂਗੇ। ਇਨਕੁਆਇਰੀ ਹੁਣ ਕਦੋਂ ਕੁ ਤੱਕ ਚੱਲੂਗੀ, ਜਦੋਂ ਤੁਹਾਨੂੰ ਪਤਾ ਹੈ ਕਿ ਭਾਈ ਤੇਈ ਚੌਵੀ ਦੇ ਵਿੱਚ ਆਹ ਬੰਦਾ ਰਸੀਦਾਂ ਕੱਟ ਰਿਹਾ ਸੀ, ਨਾਲ ਦੀ ਨਾਲ ਐਕਸ਼ਨ ਲਵੋ, ਜਿਹੜਾ ਬਣਦੀ ਕਾਰਵਾਈ ਆ ਉਸ 'ਤੇ ਕਰੋ। ਪਰ ਦੇਖਣ ਵਾਲੀ ਗੱਲ ਹੈ ਕਿ ਲੋਕ ਵੀ ਸਾਡੇ ਚੁੱਪ ਨੇ, ਸਾਡੇ ਲੋਕ ਸਾਥ ਨਹੀਂ ਦਿੰਦੇ। ਜੇ ਧੱਕਾ ਹੋ ਰਿਹਾ ਤਾਂ ਹੋਈ ਜਾਣ ਦਿਓ, ਕੋਈ ਗੱਲ ਨਹੀਂ। ਉਹ ਐਂ ਸੋਚਦੇ ਆ ਕਿ ਮੇਰੇ ਨਾਲ ਥੋੜ੍ਹੀ ਧੱਕਾ ਹੋ ਰਿਹਾ, ਜਾਂ ਤਾਂ ਸਾਰਿਆਂ ਨਾਲ ਧੱਕਾ ਹੋ ਰਿਹਾ ਜਾਂ ਇੱਕ ਦੇ ਨਾਲ ਧੱਕਾ ਹੋ ਰਿਹਾ, ਸਾਡੇ ਨਾਲ ਨਹੀਂ ਧੱਕਾ ਹੋ ਰਿਹਾ। ਇਸ ਤਰ੍ਹਾਂ ਦੀ ਸੋਚ ਆ ਜਿਹੜੀ ਉਹ ਕੱਢ ਦੇਣੀ ਚਾਹੀਦੀ ਹੈ। ਹੁਣ ਅੱਗੇ ਜਾਂਚ ਚੱਲੂਗੀ, ਇਨਕੁਆਇਰੀ ਬੈਠੂਗੀ, ਫਿਰ ਜਾ ਕੇ ਪਤਾ ਲੱਗੂਗਾ ਕਿ ਹੁਣ ਜੇ ਹੁਣ ਕੱਲ੍ਹ ਨੂੰ ਕੋਈ ਬੰਦਾ ਪ੍ਰੋਪਰਟੀ ਟੈਕਸ ਦਾ, ਐਨ ਓ ਸੀ ਦਾ ਕੋਈ ਅਗਲਾ ਕਰਨ ਆਉਂਦਾ ਹੈ, ਕੋਈ ਪਾਣੀ ਸੀਵਰੇਜ ਦਾ ਬਿੱਲ ਭਰਨ ਆਉਂਦਾ ਹੈ, ਹੁਣ ਕੀ ਗਰੰਟੀ ਹੁਣ ਜਿਹੜੀ ਉਹਨੂੰ ਰਸੀਦ ਦਿੱਤੀ ਜਾਊਗੀ ਉਹ ਸਹੀ ਦਿੱਤੀ ਜਾਊਗੀ?
ਇਹ ਬਹੁਤ ਸਾਰੀਆਂ ਪਹਿਲਾਂ ਵੀ ਬਹੁਤ ਸਾਰੀਆਂ ਗੱਲਾਂ ਇਸ ਤਰ੍ਹਾਂ ਦੀਆਂ ਨਿਕਲ ਕੇ ਸਾਹਮਣੇ ਆਈਆਂ ਨੇ। ਪਹਿਲਾਂ ਵੀ ਰੌਲੇ ਬਹੁਤ ਵਾਰ ਨਗਰ ਕੌਂਸਲ ਦੇ ਪਏ ਨੇ, ਪਰ ਹੈਰਾਨੀ ਵਾਲੀ ਗੱਲ ਹੈ ਕਿ ਹਲਕਾ ਵਿਧਾਇਕ ਦੀ ਕੋਈ ਮਤਲਬ ਇੱਕ ਵੀ ਸਪਸ਼ਟੀਕਰਨ ਨਹੀਂ ਆਉਂਦਾ ਕਿ ਸਾਡੇ ਬੰਦੇ ਜੇ ਗਲਤ ਨੇ ਤਾਂ ਇਹਨਾਂ 'ਤੇ ਬਣਦੀ ਕਾਰਵਾਈ ਨਾਲ ਦੀ ਨਾਲ ਹੋਊਗੀ। ਕੀ ਸਭ ਦੀ ਰਲੀ ਮਿਲੀ ਭਗਤ ਆਪਾਂ ਕਹਿ ਸਕਦੇ ਹਾਂ ਕਿ ਇਕੱਠੇ ਹੋ ਕੇ ਚੱਲ ਰਹੇ ਨੇ ਕਿ ਸਤਾਈ ਦੇ ਵਿੱਚ ਕਿਹੜਾ ਆਪਾਂ ਦੁਬਾਰਾ ਜਿੱਤਣਾ ਜਾਂ ਆਪਾਂ ਕਿਹੜਾ ਸਤਾਈ ਦੇ ਵਿੱਚ ਦੁਬਾਰਾ ਵੋਟਾਂ ਲੜਨੀਆਂ ਨੇ, ਕਿ ਜਿੰਨਾ ਇਕੱਠਾ ਹੁੰਦਾ, ਜਿੰਨਾ ਸਮੇਟਣਾ ਸਮੇਟ ਲਓ। ਹੁਣ ਇਨਕੁਆਇਰੀ ਬਿਠਾ ਦਿਓ, ਜਿੰਨਾ ਲੰਮਾ ਚੱਲੀ ਜਾਊਗੀ ਚੱਲੀ ਜਾਊਗੀ। ਪਹਿਲਾਂ ਹੀ ਕਿਹਾ ਕਿ ਮਾਮਲਾ ਐਸੇ ਤਰ੍ਹਾਂ ਹੀ ਚੱਲੀ ਜਾਣਾ, ਮੁੜ ਕੇ ਠੰਡਾ ਪੈ ਜਾਣਾ, ਗੱਲ ਇੱਥੇ ਹੀ ਸਾਰੀ ਹੈ ਜਿਹੜੀ ਦੱਬ ਜਾਣੀ ਹੈ, ਜਿਵੇਂ ਜਿਸ ਤਰ੍ਹਾਂ ਪਹਿਲਾਂ ਦੱਬੀਆਂ ਗਈਆਂ ਨੇ। ਹੋਰ ਵੀ ਨਗਰ ਕੌਂਸਲ ਦੇ ਬਹੁਤ ਸਾਰੇ ਵੱਡੇ ਵੱਡੇ ਖੁਲਾਸੇ ਨੇ। ਇੱਕ ਆਰ ਟੀ I ਪਾਈਆਂ ਹੋਈਆਂ ਨੇ, ਇੱਕ ਮਹੀਨਾ ਹੋ ਗਿਆ ਆਰ ਟੀ I ਪਾਈ ਨੂੰ। ਅੱਜ ਗੱਲ ਕੀਤੀ ਈਓ ਸਾਹਿਬ ਦੇ ਨਾਲ ਤਾਂ ਉਹ ਕਹਿੰਦੇ ਹਜੇ ਦੇਖਦੇ ਹਾਂ, ਹਜੇ ਮੇਰੇ ਕੋਲੇ ਕੋ ਜਿਹੜੀ ਹੈ ਆਰ ਟੀ I ਜਿਹੜੀ ਤੁਸੀਂ ਮੰਗੀਆਂ, ਆਰ ਟੀ I ਮੈਂ ਪਾਈ ਹੋਈ ਹੈ, ਉਹ ਹਜੇ ਪਹੁੰਚੀ ਵੀ ਨਹੀਂ। ਹੁਣ ਦੇਖਦੇ ਹਾਂ ਦਸ ਬਾਰਾਂ ਦਿਨ ਹੋਰ, ਜੇ ਨਹੀਂ ਜਵਾਬ ਆਉਂਦਾ ਤਾਂ ਉਸ 'ਤੇ ਵੀ ਇੱਕ ਵੱਡੀ ਸਾਰੀ ਜਿਨ੍ਹਾਂ ਜਿਨ੍ਹਾਂ ਨੇ ਆਰ ਟੀ ਆਈਆਂ ਪਾਈਆਂ ਹੋਈਆਂ ਨੇ ਉਹ ਸਾਰੇ ਬੰਦੇ ਇਕੱਠੇ ਕਰਕੇ ਇੱਕ ਪਾਵਾਂਗੇ, ਇੱਕ ਮੈਸੇਜ ਦੇਵਾਂਗੇ ਕਿ ਕਾਨੂੰਨ ਬਣਾਏ ਦਾ ਫਾਇਦਾ ਕੀ ਆ ਜੇਕਰ ਆਰ ਟੀ I ਦਾ ਤੁਸੀਂ।